ਸੰਸਾਰ ਦੇ ਜੀਵ ਸ਼ੁਭ ਗੁਣ, ਚੰਗਿਆਈਆਂ, ਐਸ਼ਾਈਆਂ, ਗਿਆਨ, ਪ੍ਰਭੂ ਦਾ ਨਾਮ ਸਿਮਰਦਿਆਂ, ਇਕੱਠਾ ਕਰਦਿਆਂ ਕਰਦਿਆਂ ਇੰਨਾ ਕੁ ਨਾਮ ਜਪ ਲਿਆ, ਇੰਨੇ ਕੁ ਗੁਣ ਗ੍ਰਹਿਣ ਕਰ ਲਏ ਨੇ, ਇੰਨੀਆਂ ਕੁ ਐਸ਼ਾਈਆਂ ਹਿਰਦੇ ਦੇ ਅੰਦਰ ਭਰ ਲਈਆਂ ਨੇ, ਲੋਕ ਕਹਿੰਦੇ ਇਹ ਰੱਬ ਵਰਗਾ ਹੈ, ਰੱਬ ਦਾ ਹੀ ਰੂਪ ਹੈ, ਇਹ ਰੱਬ ਦਾ ਹੀ ਰੂਪ ਹੈ, ਇਹਦੇ ਕੋਲ ਉਸੇ ਗੁਣ ਨੇ। ਜਿਹਦੇ ਕੋਲ ਉਹੋ ਜਿਹੇ ਗੁਣ ਨੇ ਉਹ ਕੈਸਾ ਮਨੁੱਖ ਹੈ ਤੇ ਕਿਹੜਾ ਮਨੁੱਖ ਰੱਬ ਵਰਗਾ ਹੈ। ਮਹਾਰਾਜ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਕਹਿੰਦੇ ਜੋ ਜਿਹੜਾ, ਨਰ ਮੈਨਾ ਮਨੁੱਖ, ਜੀਵ ਸੰਸਾਰ ਅੰਦਰ ਸਰੀਰ ਧਾਰਨ ਕਰਕੇ ਆਇਆ ਹੈ ਤੇ ਸਰੀਰ ਵਿੱਚ ਰਹਿੰਦਿਆਂ ਹੋਇਆਂ ਬੜੇ ਦੁੱਖ ਆਏ, ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਦੁੱਖ ਉਹਨੂੰ ਦੁਖੀ ਨਹੀਂ ਕਰ ਸਕੇ। ਉਹਨਾਂ ਦੁੱਖਾਂ ਦੇ ਵਿੱਚ ਦੀ ਜ਼ਿੰਦਗੀ ਬਸਰ ਕਰਦਾ ਘਗਿਆਇਆ ਨਹੀਂ, ਲੀਲੜੀਆਂ ਨਹੀਂ ਕੱਢੀਆਂ, ਵਿਰਲਾਪ ਨਹੀਂ ਕੀਤਾ ਕਿ ਓਏ ਮੈਂ ਮਰ ਗਿਆ, ਓਏ ਮੇਰਾ ਕੁਛ ਨਹੀਂ ਰਿਹਾ, ਓਏ ਮੇਰੀ ਮਦਦ ਨਹੀਂ ਕਿਸੇ ਨੇ ਕੀਤੀ, ਓਏ ਕਹਿੰਦੇ ਬਈ ਐਉਂ ਨਹੀਂ ਕੀਤਾ, ਉਹਨਾਂ ਨੂੰ ਦੁੱਖ ਰੂਪ ਉਹਨੇ ਜਾਣਿਆ ਹੀ ਨਹੀਂ। ਉਹ ਪ੍ਰਭੂ ਵੱਲ ਨੂੰ ਤੁਰਦਾ ਹੈ ਤੇ ਉਹਨੇ ਦੁੱਖ ਨਹੀਂ ਜਾਣਿਆ। ਅੱਤ ਦਾ ਦੁੱਖ ਹੈ ਬਾਹਰੀ ਤੌਰ ਤੇ ਸਰੀਰ ਤੇ ਆਰਾ ਚੱਲਣਾ। ਭਾਈ ਮਤੀ ਦਾਸ ਨੇ ਪ੍ਰਭੂ ਨਾਲ ਮਿਲਿਆ ਹੈ, ਉਹ ਦੁੱਖ ਨਹੀਂ ਸਮਝਿਆ, ਤਨ ਚਿਰਾਤਾ ਹੈ। ਭਾਈ ਸਤੀ ਦਾਸ ਨੇ ਬਾਹਰੋਂ ਅੱਗ ਲਾ ਕੇ ਮੱਚਣਾ, ਰੂਈ ਵਿੱਚ ਸੜਨਾ ਮਨਜ਼ੂਰ ਕਰ ਲਿਆ, ਉਹ ਦੁੱਖ ਨਹੀਂ ਜਾਣਿਆ, ਪ੍ਰਭੂ ਦੇ ਵਿਛੋੜੇ ਦਾ ਦੁੱਖ ਜਾਣਿਆ। ਭਾਈ ਦਿਆਲਾ ਜੀ ਦੇਗ ਵਿੱਚ ਉਬਲਦੇ ਨੇ ਪਾਣੀ ਦੇ ਵਿੱਚ ਆਲੂ ਦੀ ਤਰ੍ਹਾਂ, ਉਹਨਾਂ ਨੂੰ ਉਹ ਦੁੱਖ ਨਹੀਂ ਹੋਇਆ ਕਿ ਪਾਣੀ ਵਿੱਚ ਉਬਲਣਾ। ਉਹਨਾਂ ਨੂੰ ਦੁੱਖ ਉਦੋਂ ਹੁੰਦਾ ਹੈ ਜਦੋਂ ਪ੍ਰਭੂ ਤੋਂ ਦੂਰ ਹੋ ਜਾਵਣ, ਜਿਨ੍ਹਾਂ ਨੂੰ ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਹੇ ਮੇਰੇ ਮਾਲਕ, ਮੈਨੂੰ ਆਰੇ ਨਾਲ ਦੁੱਖ ਨਹੀਂ ਲੱਗਦਾ ਮਹਾਰਾਜ। ਤੂੰ ਕਿਰਪਾ ਕਰ ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੂੰਹ ਕੋ ਕਾਹੇ ਕੂ ਮਾਰੇ। ਕਿਉਂ ਕਰਵਟ ਬਦਲਦਾ? ਜੋ ਤਨ ਚੀਰੈ ਅੰਗ ਨਾ ਮੋਰੋ, ਪਿੰਡ ਪਰੇ ਤੋ ਪ੍ਰੀਤ ਨ ਤੋਰੋ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮ ਹੈ ਕੰਤ ਨਾਰ ਹਮ ਸੋਈ। ਮਹਾਰਾਜ, ਤੇਰੇ ਤੇ ਮੇਰੇ ਵਿੱਚ ਕਿਉਂ ਕੋਈ ਜੁਦਾ ਦੂਜਾ ਆਵੇ? ਦੂਜਾ ਕੋਈ ਆ ਹੀ ਨਹੀਂ ਸਕਦਾ। ਕਿਉਂ ਮਹਾਰਾਜ? ਮੈਨੂੰ ਤੇਰਾ ਦੂਰ ਹੋਣਾ, ਤੇਰਾ ਮੁਖ ਦੂਜੇ ਪਾਸੇ ਕਰ ਲੈਣਾ ਮਨਜ਼ੂਰ ਨਹੀਂ ਹੈ। ਮਹਾਰਾਜ, ਆਰਾ ਮੈਂ ਸਿਰ ਤੇ ਧਰਾ ਸਕਦਾ ਹਾਂ, ਆਰੇ ਨਾਲ ਤਨ ਚਿਰਵਾ ਸਕਦਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਬਾਣੀ ਅੰਦਰ ਜੋ ਬਚਨ ਕਹੇ, ਗੁਰੂ ਕੇ ਸਿੱਖਾਂ ਨੇ ਵਿਆਖਿਆ ਰੂਪ ਜੀਵਨ ਵਿੱਚ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰੇ ਸਿੱਖਾਂ ਨੇ ਜੋ ਬਚਨ ਹੰਢਾਏ, ਮਹਾਰਾਜ ਕਬੀਰ ਸਾਹਿਬ ਨੇ ਸੁਣਾਏ। ਕਹਿਣ ਲੱਗੇ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਮਹਾਰਾਜ, ਆਰਾ ਚੰਗਾ ਲੱਗਦਾ ਹੈ, ਪਰ ਤੂੰ ਦੂਰ ਜਾਵੇਂ ਇਹ ਚੰਗਾ ਨਹੀਂ ਲੱਗਦਾ। ਉਹ ਦੁੱਖ ਨੂੰ ਜਿਨ੍ਹਾਂ ਨੇ ਦੁੱਖ ਰੂਪ ਨਹੀਂ ਮੰਨਿਆ, ਉਹੀ ਪ੍ਰਭੂ ਦੇ ਪਿਆਰੇ ਨੇ, ਉਹੀ ਮੁਕਤ ਨੇ। ਉਹਨਾਂ ਵਿੱਚ ਇਹ ਗੁਣ ਹੈ, ਉਹਨਾਂ ਵਿੱਚ ਇਹ ਖੂਬੀ ਆ। ਦੁੱਖ ਆਇਆ ਤੇ ਦੁੱਖ ਸਮੇਂ ਦਾਤਾ ਨਹੀਂ ਭੁਲਾਇਆ, ਦੁੱਖ ਨੂੰ ਹੀ ਭੁਲਾ ਦਿੱਤਾ ਹੈ, ਦੁੱਖ ਨੂੰ ਹੀ ਵਿਸਾਰ ਦਿੱਤਾ ਹੈ ਕਿ ਮੈਨੂੰ ਕਦੇ ਦੁੱਖ ਆਇਆ ਹੈ ਜਾਂ ਮੈਨੂੰ ਦੁੱਖ ਪੋ ਰਿਹਾ ਹੈ। ਉਹ ਦਾਤੇ ਨਾਲ ਇੱਕ ਮਿੱਕ ਹੋ ਗਏ ਨੇ। ਮਹਾਰਾਜ ਕਹਿੰਦੇ, ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਉਹ ਜੀਵਨ ਮੁਕਤ ਦੀ ਪਹਿਲੀ ਨਿਸ਼ਾਨੀ ਦੁੱਖ ਆਇਆ ਹੈ ਤੇ ਉਹਨੇ ਦੁੱਖ ਵਿੱਚ ਰਹਿ ਕੇ ਦੁਖੀ ਨਹੀਂ ਹੋਇਆ, ਉਹਨੂੰ ਦੁੱਖ ਉਹਦੀ ਮੰਜ਼ਲ ਵੱਲ ਨੂੰ ਵਧਣਾ ਡੁਲਾ ਨਹੀਂ ਸਕਿਆ, ਉਹਨੂੰ ਤਪਾ ਨਹੀਂ ਸਕਿਆ, ਉਹਨੂੰ ਤੜਫਾ ਨਹੀਂ ਸਕਿਆ। ਤੀਜੇ ਬਚਨ ਕਰਦੇ ਕਹਿੰਦੇ, ਸੁਖ ਸਨੇਹੁ ਅਰ ਭੈ ਨਹੀਂ ਜਾ ਕੇ। ਕਹਿੰਦੇ ਫਿਰ ਸੁੱਖ ਨਾਲ ਉਹਦਾ ਪ੍ਰੇਮ ਨਹੀਂ, ਕਿ ਦੁੱਖ ਦਾ ਦੂਜਾ ਪਾਸਾ ਹੈ ਸੁੱਖ, ਤੇ ਦੁਖੀ ਹੋਇਆ ਬੰਦਾ ਸੁੱਖ ਵੱਲ ਨੂੰ ਭੱਜਦਾ, ਜਿਵੇਂ ਡੁੱਬਦਾ ਹੋਇਆ ਕਿਨਾਰੇ ਨਿਕਲਣਾ ਚਾਹੁੰਦਾ ਬਈ ਕੋਈ ਕੱਢੇ ਉਹਨੂੰ। ਦੁਖੀ ਹੋਇਆ ਇਹ ਨਹੀਂ ਚਾਹੁੰਦਾ ਕਿ ਮੈਨੂੰ ਸੁੱਖ ਮਿਲੇ ਤੇ ਜਿੱਧਰ ਨੂੰ ਕੋਈ ਮਰਜ਼ੀ ਲੈ ਜਾਵੇ, ਉਹ ਕਹਿੰਦਾ ਨਹੀਂ, ਮੇਰਾ ਕੋਈ ਇਹਦੇ ਨਾਲ ਪ੍ਰੇਮ ਨਹੀਂ, ਸੁੱਖ ਨਾਲ ਮੇਰਾ ਪ੍ਰੇਮ ਹੈ ਮੇਰੇ ਪਰਮਾਤਮਾ ਨਾਲ, ਵਾਹਿਗੁਰੂ ਨਾਲ।
ਭੈ ਨਹੀਂ ਜਾ ਕੇ ਭੈ ਆ ਕਿ ਕੋਈ ਦੁਖੀ ਕਰੇਗਾ ਔਰ ਦੁੱਖ ਦੇਵੇਗਾ, ਉਹਦੇ ਮਨ ਵਿੱਚ ਕਿਸੇ ਦਾ ਭੈ ਨਹੀਂ। ਉਹ ਨਾ ਰੱਬ ਨਾਲ ਪਿਆਰ ਕਰਨ ਵਾਲਾ ਕਿਸੇ ਨੂੰ ਭੈ ਦਿੰਦਾ ਹੈ, ਨਾ ਕਿਸੇ ਤੋਂ ਭੈ ਭੀਤ ਹੁੰਦਾ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਬਚਨ ਕਰਦੇ, ਭੈ ਕਾਹੂ ਕੋ ਦੇਤ ਨਹਿ, ਨੈ ਭੈ ਮਾਨਤ ਆਨ। ਨਾ ਉਹ ਕਿਸੇ ਨੂੰ ਡਰਾਉਂਦਾ ਹੈ, ਨਾ ਕਿਸੇ ਤੋਂ ਡਰਦਾ ਹੈ। ਐਸਾ ਪੁਰਖ ਹੀ ਜਿਹੜਾ ਆ ਨਿਰਭਉ ਦੇ ਨਾਲ ਜਾ ਕੇ ਜੁੜਦਾ ਹੈ, ਉਹਨੂੰ ਭੈ ਡਰ ਕਿਸੇ ਦਾ ਨਹੀਂ। ਤੇ ਮਹਾਰਾਜ ਅੱਗੇ ਕਿਰਪਾ ਕਰਦੇ ਆ, ਉਹਦੀ ਖੂਬੀ ਕਹਿੰਦੇ ਕੰਚਨ ਮਾਟੀ ਮਾਨੈ। ਸਾਡੇ ਵਾਸਤੇ ਤਾਂ ਸੋਨੇ ਦੀ ਬੜੀ ਆ ਅਹਿਮੀਅਤ, ਤੇ ਮਿੱਟੀ ਨੂੰ ਅਸੀਂ ਸਮਝਦੇ ਕੁਛ ਨਹੀਂ। ਬਈ ਇਹਦਾ ਮਿੱਟੀ, ਕੋਈ ਕਹੇ ਡਲਾ ਮਿੱਟੀ ਦਾ ਚੁੱਕ ਕੇ ਗੀਜੇ 'ਚ ਪਾ ਲਾ, ਨਹੀਂ ਪਾਵਾਂਗੇ। ਸੋਨਾ ਡਿੱਗਿਆ ਪਿਆ ਹੋਵੇ ਤੇ ਸਾਡੀ ਨਜ਼ਰੇ ਪੈ ਜਾਵੇ ਤੇ ਕਹਿਣ ਦੀ ਵੀ ਲੋੜ ਨਹੀਂ, ਅਸੀਂ ਮਲਕੜੇ ਦਾ ਦੂਜੇ ਤੋਂ ਛੁਪਾ ਕੇ ਗੀਜੇ ਵਿੱਚ ਪਾ ਲਵਾਂਗੇ। ਰੱਬ ਦਾ ਪਿਆਰਾ ਜੀਵਨ ਮੁਕਤ ਪੁਰਸ਼ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸੋਨੇ ਨਾਲ ਉਹਦਾ ਪ੍ਰੇਮ ਕੋਈ ਨਹੀਂ, ਮਿੱਟੀ ਨਾਲ ਨਫ਼ਰਤ ਨਹੀਂ। ਸੋਨੇ ਨੂੰ ਵੇਖ ਕੇ ਉਹ ਲੁਭਾਇਮਾਨ ਨਹੀਂ ਹੁੰਦਾ, ਮਿੱਟੀ ਨੂੰ ਦੇਖ ਕੇ ਉਹਦੇ ਮਨ ਅੰਦਰ ਗਿਲਾਨ ਪੈਦਾ ਨਹੀਂ ਹੁੰਦੀ। ਮਿੱਟੀ ਨੂੰ ਦੇਖ ਕੇ ਕੁਝ ਦੇ ਗਿਲਾਨ ਪੈਦਾ ਹੋਈ ਤੇ ਬਾਬਾ ਫਰੀਦ ਸਾਹਿਬ ਜੀ ਨੇ ਬਚਨ ਕੀਤੇ ਨੇ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵਦਿਆ ਪੈਰਾਂ ਤਲੇ ਮੋਇਆਂ ਉੱਪਰ ਹੋਏ। ਉਹ ਸੋਨੇ ਤੇ ਮਿੱਟੀ ਨੂੰ ਇੱਕੋ ਜਿਹਾ ਸਤਿਕਾਰ ਦਿੰਦਾ ਹੈ। ਔਰ ਜਿਹੜੇ ਤੇ ਕਿਰਪਾ ਹੁੰਦੀ ਆ ਨਾ ਪ੍ਰਭੂ ਦੀ ਜੀਵਨ ਮੁਕਤ ਦੀ, ਉਹ ਰਾਜੇ 'ਚ ਤੇ ਕੰਗਾਲ 'ਚ ਫਰਕ ਨਹੀਂ ਜਾਣਦਾ, ਇੱਕੋ ਜਿਹਾ ਸਤਿਕਾਰ ਦਿੰਦਾ ਹੈ। ਸ਼ਾਹੂਕਾਰ ਤੇ ਗਰੀਬ ਦੇ ਵਿੱਚ ਫਰਕ ਨਹੀਂ ਜਾਣਦਾ ਕਿ ਗਰੀਬ ਆਇਆ ਤੇ ਇਹਨੂੰ ਮਿਲਣਾ ਕੋਈ ਨਹੀਂ, ਧੱਕੇ ਮਾਰ ਕੇ ਕੱਢ ਦਿਓ। ਅਮੀਰ ਆਇਆ ਤੇ ਰਸਤੇ 'ਚ ਸਰੋਪਾ ਲੈ ਕੇ ਖੜਾ ਹੋਵੇਗਾ ਉਹਦਾ ਅਭਿਨੰਦਨ ਕਰਨ ਲਈ। ਉਹ ਇੱਕ ਬਰਾਬਰ ਜਾਣਦਾ, ਇੱਕ ਬਰਾਬਰ। ਰਾਜਾ ਆਵੇ, ਕੰਗਾਲ ਆਵੇ, ਕੋਈ ਆਵੇ, ਸਭਨਾਂ ਨਾਲ ਇੱਕੋ ਜਿਹਾ ਵਰਤੋਂ ਵਿਵਹਾਰ ਕਰਦਾ ਹੈ, ਪਿਆਰ ਕਰਦਾ ਹੈ। ਉਹ ਰੱਬ ਨਾਲ ਜੁੜੀ ਹੋਈ ਆਤਮਾ ਐਸੀ ਆ, ਕਹਿਣ ਲੱਗੀ ਹੋਈ ਸ਼ਾਂਤ ਰੂਪ ਏ ਤੇ ਇੱਥੇ ਆਇਆ ਤੇ ਸਾਂਝ ਗੁਣਾਂ ਦੀ ਕਰ। ਜਿਹੜੀ ਮਿੱਟੀ ਦੀ ਤਰ੍ਹਾਂ ਅਵਗਣ ਨੇ, ਉਹਨਾਂ ਨੇ ਤੈਨੂੰ ਗਰਦੋ ਗੁਬਾਰ ਕਰ ਦੇਣਾ ਹੈ।
ਤੇ ਧਨ ਸੋਨੇ ਦੀ ਤਰ੍ਹਾਂ ਜਿਵੇਂ ਬਾਹਰੋਂ ਬੰਦਾ ਮਾਲੋ ਮਾਲ ਮਾਇਆ ਨਾਲ ਹੁੰਦਾ ਹੈ, ਸ਼ੁਭ ਗੁਣਾਂ ਨੇ ਤੈਨੂੰ ਅਮੀਰ ਕਰ ਦੇਣਾ, ਮਾਲਕ ਮਿਲਾ ਦੇਣਾ ਹੈ, ਵਾਹਿਗੁਰੂ ਦੇ ਨਾਲ ਜੁੜ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ ਆ ਜਿਹੜੇ ਗੁਣ ਦੱਸੇ ਨਾ ਉੱਪਰ ਔਰ ਸ੍ਰੇਸ਼ਟ ਪੁਰਸ਼ ਦੇ, ਜੀਵਨ ਮੁਕਤ ਪੁਰਸ਼ ਦੇ, ਮਹਾਰਾਜ ਕਹਿੰਦੇ ਇਸ ਕਰਕੇ ਸਾਂਝ ਕੀਜੈ ਗੁਣਹਿ ਕੇਰੀ, ਛੋੜ ਅਵਗਣ ਚੱਲੀਏ। ਗੁਣਾਂ ਦੀ ਸਾਂਝ ਕਰਿਆ ਕਰ, ਆਦਾਨ ਪ੍ਰਦਾਨ ਕਰਿਆ ਕਰ, ਅਵਗੁਣਾਂ ਦੀ ਸਾਂਝ ਨਾ ਕਰਿਆ ਕਰ। ਅਵਗੁਣਿਆਰੇ ਮਾਨਸੈ ਭਲੋ ਨਾ ਕਹੈ ਕੋਏ, ਅਵਗੁਣ ਨਾ ਬੰਨ੍ਹ ਪੱਲੇ, ਗੁਣ ਪੱਲ ਇਕੱਠੇ ਕਰ ਤੇ ਉਹਨਾਂ ਦੀ ਸਾਂਝ ਕਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿਲਦੇ ਉਹੀ ਜਿਹੜੇ ਰੱਬ ਦੇ ਨਾਲ ਗੁਣਾਂ ਦੀ ਸਾਂਝ ਕਰਦੇ। ਗੋਸਵਾਮੀ ਤੁਲਸੀਦਾਸ ਵੀ ਕਹਿੰਦੇ ਆਸਾ ਇਸ਼ਟ ਉਪਾਸਨਾ ਖਾਨ ਪਾਨ ਪਹਿਰਾਨ। ਕਹਿਣ ਲੱਗੇ ਆਸਾ ਆਸ ਇੱਛਾ, ਇਸ਼ਟ ਗੁਰੂਦੇਵ ਇੱਕ ਹੋਣਾ, ਮਾਲਕ ਇੱਕ ਹੋਣਾ, ਤੇ ਔਰ ਕਹਿੰਦੇ ਉਪਾਸਨਾ ਪੂਜਾ ਉਹਦੀ ਕਰਨੀ, ਨਮਸਕਾਰ ਕਰਨੀ। ਆਪ ਮਨੁੱਖ ਗੁਰੂ ਕੋਲ ਆਉਂਦਾ ਹੈ ਤੇ ਪਰਿਵਾਰ ਵੀ ਆਉਂਦਾ ਹੈ। ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦਾ, ਪੂਜਨ ਕਰਦਾ, ਬਾਣੀ ਪੜ੍ਹਦਾ, ਸੁਣਦਾ ਤੇ ਪਰਿਵਾਰ ਵੀ ਹੈ। ਤੇ ਕਈ ਵਾਰ ਮੇਰੇ ਵਰਗਿਆਂ ਦਾ ਐਸਾ ਹੁੰਦਾ, ਘਰ ਵਾਲੇ ਨਹੀਂ ਆਉਂਦੇ ਹੁੰਦੇ, ਉਹ ਕਹਿੰਦੇ ਵੀ ਤੂੰ ਜਾ ਜਿੱਧਰ ਜਾਣਾ, ਅਸੀਂ ਤਾਂ ਜਾਵਾਂਗੇ ਹੁਣ ਫਿਰ ਪੀਰਖਾਨੇ ਸੀਰਨੀ ਦੇਵਾਂਗੇ, ਅਸੀਂ ਨਹੀਂ ਜਾਂਦੇ ਜੁੰਦੇ ਤੇਰੇ ਬਾਬੇ ਕੋਲ। ਇਹ ਨਾ ਹੋਵੇ ਆਸਾ ਇਸ਼ਟ ਉਪਾਸਨਾ, ਤੂੰ ਵੀ ਇੱਕ ਗੁਰੂ ਦਾ ਪੁਜਾਰੀ ਆ, ਇੱਕ ਗੁਰੂ ਨੂੰ ਮੰਨਣ ਵਾਲਾ ਹੈ, ਉਹਦੀ ਸੁਣਨ ਵਾਲਾ ਹੈ, ਤੇਰਾ ਪਰਿਵਾਰ ਵੀ ਹੋਵੇ ਉਹਦੇ ਨਾਲ ਜੁੜਿਆ। ਔਰ ਕਹਿਣ ਲੱਗੇ ਖਾਨ ਪਾਨ, ਖਾਣਾ ਗੁਰੂ ਦੇ ਅਨੁਕੂਲ, ਪਾਨ ਪੀਣਾ, ਇਹ ਨਾ ਹੋਵੇ ਗੁਰੂ ਕਹਿੰਦਾ ਨਹੀਂ ਤੇ ਨਸ਼ੇ ਜਿਹੜੇ ਆ ਡੀਕਾਂ ਲਾ ਲਾ ਕੇ ਪੀਣਾ ਪਿਆ ਹੈ, ਉਹਨਾਂ ਨੂੰ ਛੱਡ, ਉਹੋ ਜਿਹਾ ਨਾ ਪੀਣਾ ਪੀ। ਔਰ ਪਹਿਰਾਨ ਪਹਿਨਣਾ, ਜੋ ਗੁਰੂ ਗੁਰਮਤ ਕਹਿੰਦੀ ਏ ਉਹਦੇ ਅਨੁਸਾਰ ਖਾਣਾ ਪੀਣਾ ਤੇ ਪਹਿਨਣਾ ਤੇਰਾ ਇੱਕੋ ਜਿਹਾ ਹੋ ਜਾਵੇ, ਗੁਰੂ ਜਿਹਾ, ਉਸ ਤਰ੍ਹਾਂ ਦਾ ਲਿਬਾਸ। ਮਹਾਰਾਜ ਨੇ ਜਿਹੜੇ ਬਚਨ ਕਹੇ ਉਹਨਾਂ ਨਾਲ ਮਿਲਦੇ ਗੋਸਵਾਮੀ ਤੁਲਸੀਦਾਸ ਕਹਿੰਦੇ ਜਿਹਦੇ 6 ਗੁਣ ਮਿਲਣ, ਆਸਾ, ਇਸ਼ਟ, ਉਪਾਸਨਾ, ਖਾਨ ਪਾਨ, ਪਹਿਰਾਨ, ਇਹ 6 ਨੇ। ਜਿਹਦੇ 6 ਗੁਣ ਆਪਸ 'ਚ ਮਿਲ ਜਾਣ, ਤੁਲਸੀ ਜਾ ਕੇ ਖੱਟ ਮਿਲੇ, ਖੱਟ ਦਾ ਅਰਥ 6 ਹੁੰਦਾ ਹੈ, ਜਿਹਦੇ 6 ਗੁਣ ਮਿਲ ਜਾਣ, ਕਹਿਣ ਲੱਗੇ ਜਿਹਦੇ 6 ਮਿਲ ਗਏ ਸੋਈ ਮਿਲਿਆ ਜਾਣ, ਉਹਨੂੰ ਮਿਲਿਆ ਹੋਇਆ ਜਾਣ ਜਿਹਦੇ 'ਚ 6 ਅੱਛੇ ਗੁਣ ਪ੍ਰਗਟ ਹੋ ਗਏ, ਉਹ ਮਿਲੇਗਾ।
ਜਿਹਦੇ ਚ ਅਵਗਣ ਨੇ ਉਹ ਨਹੀਂ ਮਿਲੇਗਾ। ਮਹਾਰਾਜ ਕਹਿੰਦੇ ਮਿਲਿਆ ਮਿਲਿਆ ਨਾ ਮਿਲੈ, ਮਿਲਣਾ ਚਾਹੁੰਦਾ ਹੈ, ਆਪਣੀ ਕੋਸ਼ਿਸ਼ ਨਾਲ ਨਹੀਂ ਮਿਲੇਗਾ। ਮਿਲੈ ਮਿਲਿਆ ਜੇ ਹੋਏ, ਜੇ ਅੰਦਰੋਂ ਮਿਲੇ, ਅੰਦਰੋਂ ਪਰਮਾਤਮਾ ਵਾਲੇ ਗੁਣ ਹਿਰਦੇ ਚ ਹੋਣ, ਉਹ ਮਿਲੇਗਾ। ਅੰਤਰ ਆਤਮਾ ਜੋ ਮਿਲੇ, ਜਿਹੜਾ ਅੰਦਰ ਆਤਮਾ ਹੈ, ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਿਲ ਮਰੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਤਰ ਆਤਮਾ ਜੋ ਮਿਲੈ, ਮਿਲਿਆ ਕਹੀਐ ਸੋਏ। ਜਿਹਦਾ ਆਤਮਾ ਪਰਮਾਤਮਾ ਵਿੱਚ ਮਿਲ ਗਿਆ ਨਾ, ਉਹ ਹੀ ਮਿਲਿਆ ਹੋਇਆ, ਦੂਜਾ ਨਹੀਂ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਰੱਬ ਦਾ ਪਿਆਰਾ ਜਿਹੜਾ ਹੈ ਉਹਦੇ ਵਿੱਚ ਇਹ ਗੁਣ ਨੇ, ਉਹ ਅਵਗੁਣਾਂ ਨੂੰ ਤਿਆਗਦਾ ਹੈ, ਉਹ ਹਰਖ ਸੋਗ ਦੁਹੂ ਤੇ ਮੁਕਤੇ। ਜਿਹੜੇ ਰੱਬ ਨਾਲ ਜੁੜਦੇ, ਉਸ ਮਾਰਗ ਤੇ ਤੁਰਦੇ ਨਾ, ਉਹ ਖੁਸ਼ੀ ਤੇ ਗਮੀ ਦੋਨਾਂ ਤੋਂ ਰਹਿਤ। ਖੁਸ਼ੀ ਦੇ ਵਿੱਚ ਵੀ ਪਰਮਾਤਮਾ ਨਾਲ ਜੁੜੇ ਨੇ ਤੇ ਗਮੀ ਦੇ ਅੰਦਰ ਸੋਗ ਦੇ ਵਿੱਚ ਵੀ, ਇਹਨਾਂ ਦੋਨਾਂ ਤੋਂ ਸੋਗ ਉਹਨਾਂ ਨੂੰ ਸਿਮਰਨ ਵੱਲੋਂ ਡੁਲਾ ਨਹੀਂ ਸਕਦਾ ਤੇ ਖੁਸ਼ੀ ਵੀ ਜਿਹੜੀ ਆ ਉਹ ਦੂਜੇ ਪਾਸੇ ਉਹਨਾਂ ਨੂੰ ਲਿਜਾ ਨਹੀਂ ਸਕਦੀ। ਸਦਾ ਆਲੇਪਤ ਜੋਗ ਅਰ ਜੁਗਤੇ, ਜਿਹੜੇ ਜੁੜੇ ਹੋਏ ਨੇ ਇਹਨਾਂ ਤੋਂ ਨਿਰਲੇਪ ਰਹਿੰਦੇ ਨੇ। ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਰਖ ਸੋਗ ਪਰਸੈ ਜੇ ਨਾਹਨ, ਸੋ ਮੂਰਤ ਹੈ ਦੇਵਾ। ਜਿਹਨੂੰ ਖੁਸ਼ੀ ਤੇ ਗਮੀ ਜਿਹਨੂੰ ਪੋਹ ਨਾ ਸਕੇ, ਡੁਲਾ ਨਾ ਸਕੇ, ਉਹ ਪ੍ਰਕਾਸ਼ ਦੀ ਹੀ ਮੂਰਤ ਏ, ਉਹ ਪਰਮਾਤਮਾ ਦਾ ਹੀ ਰੂਪ ਏ। ਮਹਾਰਾਜ ਕਹਿੰਦੇ ਉਹ ਪ੍ਰਭੂ ਨਾਲ ਜੁੜਿਆ ਹੈ। ਕੌਣ? ਕਹਿੰਦੇ ਪ੍ਰਭ ਕੀ ਆਗਿਆ ਆਤਮ ਹਿਤ ਆਵੈ। ਜਿਹਨੂੰ ਪ੍ਰਭੂ ਦੀ ਆਗਿਆ ਦੇ ਵਿੱਚ ਰਹਿਣਾ ਆਵੇ ਤੇ ਹਿੱਤ ਆਵੇ, ਹਿੱਤ ਲੱਗਦਾ ਵੇ, ਪ੍ਰੇਮ ਨਾਲ ਆਗਿਆ ਵਿੱਚ ਰਹੇ, ਮੈਂ ਨੂੰ ਮਾਰ ਕੇ। ਪ੍ਰਭ ਕੀ ਆਗਿਆ ਆਤਮ ਹਿਤ ਆਵੈ, ਜੀਵਨ ਮੁਕਤ ਸੋ ਕਹਾਵੈ। ਜਿਹੜਾ ਪ੍ਰਭੂ ਦੀ ਆਗਿਆ ਵਿੱਚ ਚੱਲਦਾ ਉਹ ਜੀਵਨ ਮੁਕਤ ਏ। ਮਹਾਰਾਜ ਕਹਿੰਦੇ ਉਹ ਜਿਉਂਦਾ ਏ ਮੁਕਤ ਏ, ਬੰਧਨਾਂ ਵਿੱਚ ਨਹੀਂ ਪਏਗਾ। ਤੈਸਾ ਹਰਖ ਤੈਸਾ ਸੋਗ, ਸੋਗ ਤੇ ਹਰਖ ਖੁਸ਼ੀ ਇੱਕੋ ਜਿਹੇ ਨੇ। ਸਦਾ ਆਨੰਦ, ਖੁਸ਼ੀ ਵਿੱਚ ਵੀ ਆਨੰਦ ਵਿੱਚ ਤੇ ਗਮੀ ਵਿੱਚ ਵੀ ਆਨੰਦ ਵਿੱਚ। ਤਹ ਨਹੀਂ ਬਿਯੋਗ, ਉਹਨੂੰ ਕਦੇ ਦੁੱਖ ਵਿਛੋੜਾ ਨਹੀਂ ਏ। ਤੈਸਾ ਸਵਰਨ ਤੈਸੀ ਉਸ ਮਾਟੀ, ਸਵਰਨ ਮੈਨੇ ਸੋਨਾ, ਤੇ ਮਾਟੀ ਮੈਨੇ ਮਿੱਟੀ, ਇੱਕ ਬਰਾਬਰ ਹੈ ਉਹਨੂੰ, ਰੱਬ ਦੇ ਪਿਆਰੇ ਨੂੰ। ਉਹਦੇ ਅੰਦਰ ਇਹ ਖੂਬੀ ਹੈ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਜਿਸ ਤਰ੍ਹਾਂ ਉਹ ਅੰਮ੍ਰਿਤ ਪੀਂਦਾ ਹੈ, ਮਹਾਨਤਾ ਦਿੰਦਾ ਹੈ, ਔਰ ਜ਼ਹਿਰ ਵੀ ਉਹਦਾ ਕੁਝ ਨਹੀਂ ਵਿਗਾੜ ਸਕਦਾ। ਉਹ ਪ੍ਰਭੂ ਨੂੰ ਚਿਤਵਦਾ ਹੈ, ਜਦੋਂ ਅੰਦਰ ਪ੍ਰਭੂ ਵਸਦਾ ਹੈ, ਉਹਦਾ ਕੋਈ ਵੀ ਵਸਤੂ ਕੁਝ ਵਿਗਾੜ ਨਹੀਂ ਸਕਦੀ। ਤੈਸਾ ਮਾਣ ਤੈਸਾ ਅਭਿਮਾਨ, ਉਹਨੂੰ ਜੇ ਕੋਈ ਸਤਿਕਾਰ ਕਰਦਾ ਹੈ ਤੇ ਉਹਦੇ ਨਾਲ ਫਲਾਵਟ ਵਿੱਚ ਨਹੀਂ ਆਉਂਦਾ, ਤੇ ਜੇ ਕੋਈ ਤਿਰਸਕਾਰ ਕਰਦਾ ਹੈ।